ਪਿਆਰੇ ਵਿਦਿਆਰਥੀਓ, ਮੈਂ ਪ੍ਰੋਫੈਸਰ Dalvinder pal Singh ਆਪ ਸਭ ਦਾ BA ਭਾਗ ਤੀਜਾ ਸਮੈਸਟਰ ਪੰਜਵਾਂ ਦੇ ਪੰਜਾਬੀ ਇਲੈਕਟਿਵ ਦੇ ਲੈਕਚਰ ਵਿੱਚ ਸਵਾਗਤ ਕਰਦਾ ਹਾਂ। ਵਿਦਿਆਰਥੀਓ, ਅੱਜ ਆਪਾਂ ਤੁਹਾਡੀ ਕਾਵਿ ਪੁਸਤਕ ਸ਼ਬਦ ਸਵੇਰਾ ਵਿੱਚ ਦਰਜ ਗੁਰੂ ਅਰਜਨ ਸਾਹਿਬ ਦੀ ਬਾਣੀ ਮਿੱਠ ਬੋਲੜਾ ਜੀ ਦੀ ਵਿਆਖਿਆ ਕਰਾਂਗੇ। ਇਸ ਬਾਣੀ ਵਿੱਚ ਗੁਰੂ ਸਾਹਿਬ ਨੇ ਇਸਤਰੀ ਰੂਪ ਵਿੱਚ ਪਰਮਾਤਮਾ ਦੇ ਗੁਣਾਂ ਦੀ ਮਹਿਮਾ ਕਰਦਿਆਂ ਸਤਿਗੁਰ ਦੀ ਸਿੱਖਿਆ ਅਨੁਸਾਰ ਆਪਣੇ ਉਸ ਪ੍ਰਾਣ ਆਧਾਰ ਪਿਆਰੇ ਪਰਮਾਤਮਾ ਦੀ ਸ਼ਰਨ ਅਤੇ ਉਸ ਦੇ ਨਾਮ ਵਿੱਚ ਲੀਨ ਹੋਣ ਦਾ ਜ਼ਿਕਰ ਕੀਤਾ ਹੈ ਅਤੇ ਪ੍ਰਭੂ ਦੇ ਮਿੱਠਾ ਬੋਲਣ ਜਾਂ ਮਿੱਠ ਬੋਲੜੇ ਹੋਣ ਦੀ ਮਹਿਮਾ ਵੀ ਕੀਤੀ ਹੈ। ਗੁਰੂ ਸਾਹਿਬ ਫਰਮਾਉਂਦੇ ਹਨ, ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ। ਮਿੱਠ ਬੋਲੜਾ ਭਾਵ ਮਿੱਠੇ ਬੋਲ ਬੋਲਣ ਵਾਲਾ, ਮੋਰਾ ਭਾਵ ਮੇਰਾ। ਗੁਰੂ ਸਾਹਿਬ ਫਰਮਾਉਂਦੇ ਹਨ, ਮੇਰਾ ਮਾਲਕ ਪ੍ਰਭੂ ਮਿੱਠੇ ਬੋਲ ਬੋਲਣ ਵਾਲਾ ਪਿਆਰਾ ਮਿੱਤਰ ਹੈ। ਹਉ ਸੰਮਲ ਥਕੀ ਜੀ ਉਹ ਕਦੇ ਨਾ ਬੋਲੇ ਕੌੜਾ। ਹਉ ਭਾਵ ਮੈਂ, ਹਉ ਭਾਵ ਮੈਂ, ਸੰਮਲ ਚੇਤਾ ਕਰਕੇ, ਕੌੜਾ ਭਾਵ ਕੌੜਾ। ਮੈਂ ਚੇਤੇ ਕਰਕੇ ਥੱਕ ਗਈ ਹਾਂ ਕਿ ਉਸ ਦਾ ਕਦੇ ਕੌੜਾ ਬੋਲ ਬੋਲਿਆ ਯਾਦ ਆ ਜਾਏ, ਪਰ ਉਹ ਕਦੇ ਵੀ ਕੌੜਾ ਬੋਲ ਨਹੀਂ ਬੋਲਦਾ। ਕੌੜਾ ਬੋਲ ਨਾ ਜਾਣੇ ਪੂਰਨ ਭਗਵਾਨੇ, ਔਗਣ ਕੋ ਨਾ ਚਿਤਾਰੇ। ਬੋਲ ਨਾ ਜਾਣੇ, ਬੋਲਣਾ ਜਾਣਦਾ ਹੀ ਨਹੀਂ, ਔਗਣ ਕੋ ਭਾਵ ਕੋਈ ਵੀ ਔਗੁਣ, ਚਿਤਾਰੇ ਚੇਤੇ ਰੱਖਦਾ। ਉਹ ਸਾਰੇ ਗੁਣਾਂ ਨਾਲ ਭਰਪੂਰ ਭਗਵਾਨ ਪਰਮਾਤਮਾ ਕੌੜਾ ਜਾਂ ਖਰਵਾਂ ਬੋਲਣਾ ਜਾਣਦਾ ਹੀ ਨਹੀਂ, ਕਿਉਂਕਿ ਉਹ ਸਾਡਾ ਕੋਈ ਵੀ ਔਗੁਣ ਚੇਤੇ ਹੀ ਨਹੀਂ ਰੱਖਦਾ। ਪਤਿਤ ਪਾਵਨ ਹਰ ਬਿਰਦ ਸਦਾਏ, ਇੱਕ ਤਿਲ ਨਹੀਂ ਭੰਨੇ ਘਾਲੇ। ਪਤਿਤ ਪਾਵਨ ਭਾਵ ਵਿਕਾਰੀਆਂ ਨੂੰ ਪਵਿੱਤਰ ਕਰਨ ਵਾਲਾ, ਪਵਿੱਤਰਾਂ ਨੂੰ ਪਵਿੱਤਰ ਕਰਨ ਵਾਲਾ, ਬਿਰਦ ਮੁੱਢ ਕਦੀਮਾਂ ਦਾ ਸੁਭਾਅ, ਸਦਾਏ ਅਖਵਾਉਂਦਾ ਹੈ। ਤਿਲ ਭਾਵ ਰਤਾ ਭਰ ਵੀ, ਥੋੜ੍ਹਾ ਵੀ, ਭੰਨੇ ਭੰਨ ਦਾ ਭਾਵ ਵਿਅਰਥ ਜਾਣ ਦਿੰਦਾ, ਘਾਲੇ ਕੀਤੀ ਘਾਲ ਜਾਂ ਕਿਸੇ ਦੀ ਕੀਤੀ ਮਿਹਨਤ ਨੂੰ। ਗੁਰੂ ਸਾਹਿਬ ਫਰਮਾਉਂਦੇ ਹਨ, ਉਹ ਵਿਕਾਰੀਆਂ ਨੂੰ ਜਾਂ ਅਪਵਿੱਤਰਾਂ ਨੂੰ ਪਵਿੱਤਰ ਕਰਨ ਵਾਲਾ ਹੈ। ਇਹ ਉਸ ਦਾ ਮੁੱਢ ਕਦੀਮਾਂ ਦਾ ਸੁਭਾਅ ਦੱਸਿਆ ਜਾਂਦਾ ਹੈ ਅਤੇ ਉਹ ਕਿਸੇ ਦੀ ਵੀ ਕੀਤੀ ਕਮਾਈ ਜਾਂ ਮਿਹਨਤ ਨੂੰ ਰਤਾ ਜਾਂ ਥੋੜ੍ਹਾ ਜਿਹਾ ਵੀ ਵਿਅਰਥ ਨਹੀਂ ਜਾਣ ਦਿੰਦਾ। ਘਟ ਘਟ ਵਾਸੀ ਸਰਬ ਨਿਵਾਸੀ ਨੇਰੇ ਤੇ ਵੀ ਤੇ ਨੇਰੇ ਹੇ ਨੇਰੇ ਹੀ ਤੇ ਨੇਰਾ। ਘਟ ਘਟ ਵਾਸੀ ਸਰਬ ਨਿਵਾਸੀ ਨੇਰੇ ਹੀ ਤੇ ਨੇਰਾ। ਘਟ ਭਾਵ ਸਰੀਰ, ਨੇਰੇ ਹੀ ਤੇ ਨੇਰਾ ਨੇੜੇ ਤੋਂ ਵੀ ਨੇੜੇ, ਬਹੁਤ ਨੇੜੇ, ਬਹੁਤ ਹੀ ਨੇੜੇ। ਮੇਰਾ ਸੱਜਣ ਹਰੇਕ ਸਰੀਰ ਵਿੱਚ ਵਸਦਾ ਹੈ, ਸਭ ਜੀਵਾਂ ਵਿੱਚ ਵਸਦਾ ਹੈ, ਹਰੇਕ ਜੀਵ ਦੇ ਅਤਿ ਨੇੜੇ ਵਸਦਾ ਹੈ, ਭਾਵ ਅਸੀਂ ਸੋਚ ਵੀ ਨਹੀਂ ਸਕਦੇ ਉਹ ਜਿੰਨਾ ਸਾਡੇ ਨੇੜੇ ਹੈ। ਨਾਨਕ ਦਾਸ ਸਦਾ ਸਰਣਾਗਤ ਹਰ ਅੰਮ੍ਰਿਤ ਸੱਜਣ ਮੇਰਾ। ਸਰਣਾਗਤ ਭਾਵ ਸਰਨ ਵਿੱਚ ਆਇਆ ਰਹਿੰਦਾ ਹੈ। ਅੰਮ੍ਰਿਤ ਆਤਮਿਕ ਜੀਵਨ ਦੇਣ ਵਾਲਾ। ਦਾਸ ਨਾਨਕ ਸਦਾ ਉਸ ਦੀ ਸ਼ਰਨ ਵਿੱਚ ਪਿਆ ਹੈ, ਪਿਆ ਰਹਿੰਦਾ ਹੈ। ਮੇਰਾ ਸੱਜਣ ਪ੍ਰਭੂ ਆਤਮਿਕ ਜੀਵਨ ਦੇਣ ਵਾਲਾ ਹੈ। ਹਉ ਬਿਸਮ ਭਈ ਜੀ ਹਰ ਦਰਸ਼ਨ ਦੇਖ ਅਪਾਰਾ। ਹਉ ਹਉ ਜਾਂ ਮੈਂ, ਬਿਸਮ ਹੈਰਾਨ, ਜੀ ਹੇ ਜੀਓ ਦੇਖ ਦੇਖ ਕੇ, ਅਪਾਰਾ ਦਰਸ਼ਨ ਬੇਅੰਤ ਦਾ ਦਰਸ਼ਨ ਭਾਵ ਉਹ ਬੇਅੰਤ ਹਰੀ ਦਾ ਦਰਸ਼ਨ ਕਰਕੇ ਮੈਂ ਹੈਰਾਨ ਪਈ ਹੁੰਦੀ ਹਾਂ। ਅੱਗੋਂ ਗੁਰੂ ਸਾਹਿਬ ਫਰਮਾਉਂਦੇ ਹਨ, ਮੇਰਾ ਸੁੰਦਰ ਸੁਆਮੀ ਜੀ ਹਉ ਚਰਨ ਕਮਲ ਪਗ ਛਾਰਾ। ਚਰਨ ਕਮਲ ਪਗ ਛਾਰਾ ਭਾਵ ਕੌਲ ਜਾਂ ਕਮਲ ਫੁੱਲ ਵਰਗੇ ਸੋਹਣੇ ਚਰਨਾਂ ਦੀ ਧੂੜ, ਪੱਗ, ਪੈਰ, ਚਰਨ। ਗੁਰੂ ਸਾਹਿਬ ਫਰਮਾਉਂਦੇ ਹਨ, ਉਹ ਮੇਰਾ ਸੋਹਣਾ ਮਾਲਕ ਹੈ, ਉਹ ਬਹੁਤ ਸੁੰਦਰ ਹੈ, ਮੈਂ ਉਸ ਦੇ ਸੋਹਣੇ ਚਰਨਾਂ ਦੀ ਧੂੜ ਹਾਂ। ਪ੍ਰਭ ਪੇਖਤ ਜੀਵਾਂ ਠੰਡੀ ਥੀਵਾਂ, ਤਿਸ ਜੇਵਡ ਅਵਰ ਨਾ ਕੋਈ। ਪੇਖਤ ਭਾਵ ਵੇਖਦਿਆਂ, ਜੀਵਾਂ ਜੀਵਾਂ, ਮੈਂ ਆਤਮਿਕ ਜੀਵਨ ਹਾਸਲ ਕਰ ਲੈਂਦੀ ਹਾਂ। ਭਾਵ ਜੀਵਾਂ ਤੋਂ ਭਾਵ ਠੰਡੀ ਤੋਂ ਭਾਵ ਸ਼ਾਂਤ ਚਿੱਤ, ਥੀਵਾਂ ਭਾਵ ਥੀਵਾ ਭਾਵ ਥੀਵਾਂ ਮੈਂ ਹੋ ਜਾਂਦੀ ਹਾਂ। ਭਾਵ ਜਿਤ ਜੇਵਡ ਤੋਂ ਭਾਵ ਹੈ ਉਸ ਜਿੱਡਾ ਵੱਡਾ, ਉਸ ਦੇ ਬਰਾਬਰ ਦਾ। ਗੁਰੂ ਸਾਹਿਬ ਫਰਮਾਉਂਦੇ ਹਨ, ਪ੍ਰਭੂ ਦਾ ਦਰਸ਼ਨ ਕਰਦਿਆਂ ਮੇਰੇ ਅੰਦਰ ਜਿੰਦ ਪੈ ਜਾਂਦੀ ਹੈ, ਮੈਂ ਜੀਵਤ ਜਾਂ ਮੇਰੇ ਅੰਦਰ ਇੱਕ ਆਤਮਿਕ ਤਾਕਤ ਪੈਦਾ ਹੋ ਜਾਂਦੀ ਹੈ, ਮੈਂ ਸ਼ਾਂਤ ਚਿੱਤ ਹੋ ਜਾਂਦੀ ਹਾਂ ਅਤੇ ਉਸ ਦੇ ਬਰਾਬਰ ਦਾ ਹੋਰ ਕੋਈ ਨਹੀਂ। ਆਦਿ ਅੰਤ ਮੱਧ ਪ੍ਰਭ ਰਵਿਆ ਜਲ ਥਲ ਮਹੀਅਲ ਸੋਈ। ਆਦਿ ਜਗਤ ਦੇ ਸ਼ੁਰੂ ਹੋਣ ਵਿੱਚ, ਅੰਤ ਜਗਤ ਦੇ ਅਖੀਰ ਵਿੱਚ, ਮੱਧ ਹੁਣ ਜਗਤ ਦੀ ਹੋਂਦ ਦੇ ਵਿਚਕਾਰ, ਜਲ ਭਾਵ ਪਾਣੀ ਵਿੱਚ, ਥਲ ਭਾਵ ਧਰਤੀ ਵਿੱਚ, ਮਹੀਅਲ ਭਾਵ ਮਹੀ ਤਲ ਧਰਤੀ ਦੇ ਉੱਤੇ ਜਾਂ ਅਸਮਾਨ 'ਤੇ, ਆਕਾਸ਼ ਵਿੱਚ।
ਸੋਈ ਭਾਵ ਉਹੀ ਪ੍ਰਭੂ। ਜਗਤ ਦੇ ਸ਼ੁਰੂ ਵਿੱਚ ਉਹੀ ਸੀ, ਜਗਤ ਦੇ ਅਖੀਰ ਵਿੱਚ ਵੀ ਉਹੀ ਹੋਵੇਗਾ। ਹੁਣ ਇਸ ਵੇਲੇ ਵੀ ਉਹੀ ਹੈ, ਪਾਣੀ ਵਿੱਚ, ਧਰਤੀ ਵਿੱਚ ਤੇ ਆਕਾਸ਼ ਵਿੱਚ ਵੀ ਉਹ ਹੀ ਵਸਦਾ ਹੈ। ਚਰਨ ਕਮਲ ਜਪ ਸਾਗਰ ਤਰਿਆ, ਭਵਜਲ ਉਤਰੇ ਪਾਰਾ। ਜਪ ਜਪ ਕੇ, ਸਾਗਰ ਭਾਵ ਸੰਸਾਰ ਸਮੁੰਦਰ, ਭਵਜਲ ਭਾਵ ਸੰਸਾਰ ਸਮੁੰਦਰ ਤੋਂ ਉਸ ਦੇ ਸੋਹਣੇ ਚਰਨਾਂ ਦਾ ਧਿਆਨ ਧਰ ਕੇ ਸੰਸਾਰ ਸਮੁੰਦਰ ਤਰਿਆ ਜਾ ਸਕਦਾ ਹੈ। ਅਨੇਕਾਂ ਹੀ ਜੀਵ ਸੰਸਾਰ ਸਮੁੰਦਰ ਤੋਂ ਪਾਰ ਲੰਘਦੇ ਆ ਰਹੇ ਹਨ ਉਸ ਪਰਮਾਤਮਾ ਦੇ ਚਰਨਾਂ ਨਾਲ ਲੱਗ ਕੇ। ਨਾਨਕ ਸਰਨ ਪੂਰਨ ਪਰਮੇਸ਼ਰ, ਤੇਰਾ ਅੰਤ ਨਾ ਪਾਰਾਵਾਰਾ। ਪਰਮੇਸ਼ਰ, ਹੇ ਪਰਮੇਸ਼ਰ, ਪਾਰਾਵਾਰਾ ਪਾਰ ਅਵਾਰ, ਪਾਰਲਾ ਉਰਲਾ ਬੰਨਾ, ਭਾਵ ਸੰਸਾਰ ਦਾ ਉਰਲਾ ਅਤੇ ਪਰਲਾ ਬੰਨਾ। ਗੁਰੂ ਸਾਹਿਬ ਫਰਮਾਉਂਦੇ ਹਨ, ਨਾਨਕ ਉਸ ਪੂਰਨ ਪਰਮੇਸ਼ਰ ਦੀ ਸ਼ਰਨ ਆਇਆ ਹੈ ਜਿਸ ਦੀ ਹਸਤੀ ਦਾ ਅੰਤ, ਉਰਲਾ ਪਰਲਾ ਬੰਨਾ ਨਹੀਂ ਲੱਭ ਸਕਦਾ, ਭਾਵ ਉਸ ਪਰਮਾਤਮਾ ਦਾ ਆਰੰਭ ਅਤੇ ਅੰਤ ਨਹੀਂ ਲੱਭਿਆ ਜਾ ਸਕਦਾ। ਹਉ ਨਿਮਖ ਨ ਛੋਡਾ ਜੀ ਹਰ ਪ੍ਰੀਤਮ ਪ੍ਰਾਨ ਆਧਾਰੋ। ਹਉ ਮੈਂ, ਨਿਮਖ ਅੱਖ ਝਮਕਣ ਜਿਤਨਾ ਸਮਾਂ, ਛੋਡਾਂ ਭਾਵ ਮੈਂ ਛੱਡਦਾ ਹਾਂ, ਪ੍ਰਾਨ ਆਧਾਰੋ ਪ੍ਰਾਨਾਂ ਦਾ ਆਸਰਾ, ਜਿੰਦ ਦਾ ਆਸਰਾ। ਗੁਰੂ ਸਾਹਿਬ ਫਰਮਾਉਂਦੇ ਹਨ, ਪ੍ਰੀਤਮ ਹਰੀ ਅਸਾਂ ਜੀਵਾਂ ਦੀ ਜਿੰਦ ਦਾ ਆਸਰਾ ਹੈ, ਸਾਡਾ ਜੀਣ ਦਾ ਆਸਰਾ ਹੈ। ਮੈਂ ਅੱਖ ਝਮਕਣ ਜਿਤਨੇ ਸਮੇਂ ਲਈ ਵੀ ਉਸ ਦੀ ਯਾਦ ਨਹੀਂ ਛੱਡਾਂਗਾ। ਗੁਰ ਸਤਿਗੁਰ ਕਹਿਆ ਜੀ ਸਾਚਾ ਅਗਮ ਵਿਚਾਰੋ। ਸਤਿਗੁਰ, ਗੁਰ ਸਤਿਗੁਰ ਭਾਵ ਸਤਿਗੁਰ ਗੁਰੂ ਨੇ, ਜੀ ਹੇ ਭਾਈ, ਸਾਚਾ ਸਦਾ ਰਹਿਣ ਵਾਲਾ, ਅਟਲ, ਅਗਮ ਵਿਚਾਰੋ ਭਾਵ ਅਪਹੁੰਚ, ਪਰਮਾਤਮਾ ਬਾਰੇ ਵਿਚਾਰ ਦੀ ਗੱਲ ਵੀ ਪਰਮਾਤਮਾ ਬਾਰੇ ਸਾਡੇ ਸੋਚ ਨਹੀਂ ਪਹੁੰਚ ਸਕਦੀ ਪਰਮਾਤਮਾ ਕਿੱਥੇ ਆ, ਕਿੱਡਾ ਕੁ ਵੱਡਾ ਆ। ਗੁਰੂ ਸਾਹਿਬ ਫਰਮਾਉਂਦੇ ਨੇ, ਹੇ ਪਰਮਾਤਮਾ, ਗੁਰੂ ਨੇ ਮੈਨੂੰ ਅਪਹੁੰਚ ਪਰਮਾਤਮਾ ਨਾਲ, ਗੁਰੂ ਨੇ ਮੈਨੂੰ ਅਪਹੁੰਚ ਪਰਮਾਤਮਾ ਨਾਲ ਮਿਲਾਪ ਬਾਰੇ ਇਹ ਅਟੱਲ ਵਿਚਾਰ ਦੀ ਗੱਲ ਦੱਸੀ ਹੈ। ਮਿਲ ਸਾਧੂ ਦੀਨਾ ਤਾਂ ਨਾਮ ਲੀਨਾ, ਜਨਮ ਮਰਨ ਦੁਖ ਨਾਠੇ। ਮਿਲ ਸਾਧੂ, ਗੁਰੂ ਨੂੰ ਮਿਲ ਕੇ, ਦੀਨਾ ਗੁਰੂ ਦੇ ਨਾਮ ਦੀ ਦਾਤ, ਤਾਂ ਤਦੋਂ ਲੀਨਾ ਜਪਿਆ ਜਾ ਸਕਦਾ ਹੈ, ਨਾਠੇ ਨੱਠ ਜਾਂਦੇ ਹਨ। ਗੁਰੂ ਸਾਹਿਬ ਫਰਮਾਉਂਦੇ ਹਨ, ਗੁਰੂ ਨੂੰ ਮਿਲ ਕੇ ਜਦੋਂ ਗੁਰੂ ਦੀ ਰਾਹੀਂ ਨਾਮ ਦਾਤ ਮਿਲਦੀ ਹੈ, ਤਦੋਂ ਹੀ ਪਰਮਾਤਮਾ ਦਾ ਨਾਮ ਜਪਿਆ ਜਾ ਸਕਦਾ ਹੈ। ਜਿਹੜਾ ਮਨੁੱਖ ਨਾਮ ਜਪਦਾ ਹੈ, ਉਸ ਦੇ ਜਨਮ ਤੋਂ ਮਰਨ ਤੱਕ ਦੇ ਸਾਰੇ ਦੁੱਖ ਨਾਸ ਹੋ ਜਾਂਦੇ ਹਨ।
ਸਹਿਜ ਸੁਖ ਆਨੰਦ ਘਨੇਰੇ ਹਉਮੈ ਬਿਨਠੀ ਗਾਠੇ। ਸਹਿਜ ਸੁੱਖ ਭਾਵ ਆਤਮਿਕ ਅਡੋਲਤਾ ਦੇ ਸੁੱਖ, ਬਿਨਠੀ ਭਾਵ ਨਾਸ ਹੋ ਜਾਂਦੀ ਹੈ, ਗਾਠੇ ਭਾਵ ਗੰਢ। ਉਸ ਦੇ ਅੰਦਰ ਆਤਮਿਕ ਅਡੋਲਤਾ ਦੇ ਅਨੇਕਾਂ ਸੁੱਖ ਆਨੰਦ ਪੈਦਾ ਹੋ ਜਾਂਦੇ ਹਨ। ਉਸ ਦੇ ਅੰਦਰੋਂ ਹਉਮੈ ਦੀ ਗੰਢ ਦਾ ਵੀ ਨਾਸ ਹੋ ਜਾਂਦਾ ਹੈ। ਸਭ ਕੈ ਮੱਧ ਸਭ ਹੂ ਤੇ ਬਾਹਰ, ਰਾਗ ਦੂਖ ਤੇ ਨਿਆਰੋ। ਕੇ ਮੱਧ ਦੇ ਵਿੱਚ, ਤੇ ਤੋਂ, ਰਾਗ ਭਾਵ ਮੋਹ, ਨਿਆਰੋ ਵੱਖਰਾ ਜਾਂ ਨਿਰਲੇਪ, ਦੂਖ ਈਰਖਾ। ਪਰਮਾਤਮਾ ਸਭ ਜੀਵਾਂ ਦੇ ਅੰਦਰ ਹੈ, ਸਭ ਤੋਂ ਵੱਖਰਾ ਵੀ ਹੈ। ਸਭ ਦੇ ਅੰਦਰ ਹੁੰਦਾ ਹੋਇਆ ਵੀ ਉਹ ਮੋਹ ਅਤੇ ਈਰਖਾ ਆਦਿ ਤੋਂ ਨਿਰਲੇਪ ਰਹਿੰਦਾ ਹੈ। ਨਾਨਕ ਦਾਸ ਗੋਬਿੰਦ ਸਰਣਾਈ, ਹਰ ਪ੍ਰੀਤਮ ਮਨਹਿ ਸੁਧਾਰੋ। ਮਨਹਿ ਸੁਧਾਰੋ, ਮਨ ਨੂੰ ਆਸਰਾ ਦੇਣ ਵਾਲਾ। ਗੁਰੂ ਸਾਹਿਬ ਫਰਮਾਉਂਦੇ ਹਨ, ਹੇ ਨਾਨਕ, ਉਸ ਦੇ ਸੇਵਕ ਸਦਾ ਉਸ ਦੀ ਸ਼ਰਨ ਵਿੱਚ ਪਏ ਰਹਿੰਦੇ ਹਨ। ਉਹ ਪ੍ਰੀਤਮ ਹਰੀ ਸਭ ਜੀਵਾਂ ਦੇ ਮਨ ਦਾ ਆਸਰਾ ਬਣਿਆ ਰਹਿੰਦਾ ਹੈ। ਮੈਂ ਖੋਜਤ ਖੋਜਤ ਜੀ ਹਰ ਨਿਹਚਲ ਸੋ ਘਰ ਪਾਇਆ। ਖੋਜਤ ਖੋਜਤ ਭਾਲ ਕਰਦਿਆਂ ਕਰਦਿਆਂ, ਜੀ ਹੇ ਭਾਈ, ਸੋ ਘਰ ਉਹ ਘਰ ਉਹ ਟਿਕਾਣਾ, ਨਿਹਚਲ ਕਦੇ ਨਾਸ ਨਾ ਹੋਣ ਵਾਲਾ। ਗੁਰੂ ਸਾਹਿਬ ਫਰਮਾਉਂਦੇ ਹਨ, ਹੇ ਭਾਈ, ਭਾਲ ਕਰਦਿਆਂ ਕਰਦਿਆਂ ਮੈਂ ਹਰੀ ਪ੍ਰਭੂ ਦਾ ਉਹ ਟਿਕਾਣਾ ਲੱਭ ਲਿਆ ਹੈ ਜੋ ਕਦੇ ਵੀ ਡੋਲਦਾ ਨਹੀਂ, ਜਿਸ ਦਾ ਕਦੇ ਨਾਸ ਨਹੀਂ ਹੁੰਦਾ। ਸਭ ਅਧਰੁਵ ਡਿਠੇ ਜੀਉ ਤਾ ਚਰਨ ਕਮਲ ਚਿੱਤ ਲਾਇਆ। ਸਭ ਸਾਰੇ, ਅਧਰੁਵ ਸਦਾ ਨਾ ਟਿਕੇ ਰਹਿਣ ਵਾਲੇ, ਨਾਸਵੰਤ, ਜੀਉ ਹੇ ਭਾਈ, ਚਰਨ ਕਮਲ ਭਾਵ ਸੋਹਣੇ ਚਰਨਾਂ ਵਿੱਚ। ਜਦੋਂ ਮੈਂ ਵੇਖਿਆ ਕਿ ਜਗਤ ਦੇ ਸਾਰੇ ਪਦਾਰਥ ਨਾਸਵੰਤ ਹਨ, ਨਾਸ਼ ਹੋਣ ਵਾਲੇ ਹਨ, ਤਦੋਂ ਮੈਂ ਪ੍ਰਭੂ ਦੇ ਸੋਹਣੇ ਚਰਨਾਂ ਵਿੱਚ ਆਪਣਾ ਮਨ ਜੋੜ ਲਿਆ। ਪ੍ਰਭੂ ਅਬਿਨਾਸੀ ਹਉ ਤਿਸ ਕੀ ਦਾਸੀ, ਮਰੇ ਨ ਆਵੇ ਜਾਏ। ਹਉ ਮੈਂ, ਤਿਸ ਕੀ, ਤਿਸ ਭਾਵ ਉਸ ਦੀ, ਨਾ ਆਵੇ ਜਾਏ, ਨਾ ਜੰਮਦਾ ਹੈ ਨਾ ਮਰਦਾ ਹੈ। ਪਰਮਾਤਮਾ ਕਦੇ ਨਾਸ ਹੋਣ ਵਾਲਾ ਨਹੀਂ, ਉਹ ਸਦਾ ਰਹਿਣ ਵਾਲਾ ਹੈ। ਮੈਂ ਤਾਂ ਉਸ ਦੀ ਦਾਸੀ ਬਣ ਗਈ ਹਾਂ। ਉਹ ਕਦੇ ਜਨਮ ਮਰਨ ਦੇ ਗੇੜ ਵਿੱਚ ਨਹੀਂ ਪੈਂਦਾ। ਧਰਮ ਅਰਥ ਕਾਮ ਸਭ ਪੂਰਨ ਮਨ ਚਿੰਦੀ ਇੱਛ ਪੁਜਾਏ।
ਸਭ ਸਾਰੇ, ਪੂਰਨ ਭਰਪੂਰ ਮੌਜੂਦ। ਚਿੰਦੀ ਇੱਛ ਚਿਤਵੀ ਹੋਈ ਮੁਰਾਦ, ਪੁਜਾਏ ਪੂਰੀ ਕਰਦਾ ਹੈ। ਮਨ ਭਾਵ ਮਨ ਵਿੱਚ। ਦੁਨੀਆ ਦੇ ਵੱਡੇ ਵੱਡੇ ਪ੍ਰਸਿੱਧ ਪਦਾਰਥ, ਧਰਮ, ਅਰਥ, ਕਾਮ ਆਦਿਕ ਸਾਰੇ ਹੀ ਉਸ ਪ੍ਰਭੂ ਵਿੱਚ ਮੌਜੂਦ ਹਨ। ਉਹ ਪ੍ਰਭੂ ਜੀਵ ਦੇ ਮਨ ਵਿੱਚ ਚਿਤਵੀ ਹੋਈ ਹਰੇਕ ਕਾਮਨਾ ਪੂਰੀ ਕਰ ਦਿੰਦਾ ਹੈ। ਸਰੁਤ ਸਿਮਰਿਤ ਗੁਣ ਗਾਵਹਿ ਕਰਤੇ ਸਿੱਧ ਸਾਧਿਕ ਮੁਨ ਜਨ ਧਿਆਇਆ। ਸਰੁਤ ਵੇਦ ਗਾਵਹਿ ਗਾਉਂਦੇ ਹਨ, ਕਰਤੇ ਕਰਤਾਰ ਦੇ, ਸਿੱਧ ਸਿੱਧ ਯੋਗ ਸਾਧਨਾ ਵਿੱਚ ਪੁੱਜੇ ਹੋਏ ਜੋਗੀ, ਸਾਧਕ ਸਾਧਨਾ ਕਰਨ ਵਾਲੇ, ਮੁਨ ਜਨ ਸਾਰੇ ਮੁਨੀ ਲੋਕ। ਗੁਰੂ ਸਾਹਿਬ ਫਰਮਾਉਂਦੇ ਹਨ, ਢੇਰ ਪੁਰਾਤਨ ਸਮਿਆਂ ਤੋਂ ਹੀ ਪੁਰਾਣੇ ਧਰਮ ਪੁਸਤਕ, ਸਿਮਰਤੀਆਂ, ਵੇਦ ਆਦਿਕ ਉਸ ਕਰਤਾਰ ਦੇ ਗੁਣ ਗਾਉਂਦੇ ਆ ਰਹੇ ਹਨ, ਭਾਵ ਉਸ ਪਰਮਾਤਮਾ ਨੂੰ ਸਮਝਣ ਦਾ ਯਤਨ ਕਰਦੇ ਆ ਰਹੇ ਹਨ। ਯੋਗ ਸਾਧਨਾ ਵਿੱਚ ਪੁੱਜੇ ਹੋਏ ਜੋਗੀ, ਯੋਗ ਸਾਧਨ ਕਰਨ ਵਾਲੇ ਜੋਗੀ, ਸਾਰੇ ਰਿਸ਼ੀ ਮੁਨੀ ਉਸੇ ਦਾ ਨਾਮ ਹੀ ਸਿਮਰਦੇ ਆ ਰਹੇ ਹਨ। ਨਾਨਕ ਸਰਨ ਕਿਰਪਾ ਨਿਧ ਸੁਆਮੀ ਵਡਭਾਗੀ ਹਰ ਹਰ ਗਾਇਆ। ਕਿਰਪਾ ਨਿਧ ਦਇਆ ਦਾ ਖਜ਼ਾਨਾ। ਹੇ ਨਾਨਕ, ਉਹ ਮਾਲਕ ਪ੍ਰਭੂ ਕਿਰਪਾ ਦਾ ਖਜ਼ਾਨਾ ਹੈ। ਮਨੁੱਖ ਵੱਡੇ ਭਾਗਾਂ ਨਾਲ ਉਸ ਦੀ ਸ਼ਰਨ ਪੈਂਦਾ ਹੈ ਤੇ ਉਸ ਦੀ ਸਿਫਤ ਸਲਾਹ ਕਰਦਾ ਹੈ।